ਸਖਪਾਲਕਰ ਨੇ ਸਰਦਾਰ ਮਟਾਉ ਰੈਡੀ ਨੂੰ ਸੰਬੋਧਨ ਕੀਤਾ ਇਸ ਮੌਕੇ ਤੇ ਉਹਨਾਂ ਨੇ ਬੀਜਪੀ ਦੇ ਨਿਸ਼ਾਨੇ ਸਾਦੇ ਉਹਨਾਂ ਨੇ ਰਾਹੁਲ ਗਾਂਧੀ ਨੇ ਤਾਰੀਫਾਂ ਦੇ ਪੁੱਲ ਵੀ ਬਣੇ ਇਸ ਦੇ ਨਾਲ ਹੀ ਉਹਨਾਂ ਨੇ ਸੂਬਾ ਸਰਕਾਰ ਨੂੰ ਕਰੜੇ ਹੱਥੀ ਲੈਂਦਿਆਂ ਹੋਇਆਂ ਕਿਹਾ ਕਿ ਪੰਜਾਬ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ 25000 ਏਕੜ ਜ਼ਮੀਨ ਲੈਂਡ ਪੁੱਲਿੰਗ ਜ਼ਰੀਏ ਸਰਕਾਰ ਖੋਹਣ ਜਾ ਰਹੀ ਹੈ ਇਸ ਠਾਠਾ ਮਾਰਦੇ ਇਕੱਠ ਵਿੱਚ ਵਿਰਾਜਮਾਨ ਸਾਰੇ ਸਤਕਾਰਯੋਗ ਹਾਜ਼ਰੀਨ ਪਹਿਲਾਂ ਫਤਿਹ ਪ੍ਰਵਾਨ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਡੇ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰੈਜ਼ੀਡੈਂਟ ਰਾਜਾ ਬੜਿੰਗ ਜੀ ਲੀਡਰ ਆਫ ਆਪੋਜੀਸ਼ਨ ਸਰਦਾਰ ਪ੍ਰਤਾਪ ਸਿੰਘ ਬਾਜਵਾ ਸਾਹਿਬ ਸਮਾਂ ਬਚਾਉਣ ਵਾਸਤੇ ਇੱਕ ਤੋਂ ਇੱਕ ਸਾਡੇ ਸਤਕਾਰਯੋਗ ਸੀਨੀਅਰ ਕਾਂਗਰਸ ਦੇ ਲੀਡਰਸ ਐਮ ਐਲ ਏ ਐਕਸ ਮਿਨਿਸਟਰਸ ਜ਼ਿਲ੍ਹੇ ਦੇ ਪ੍ਰਧਾਨ ਸਾਹਿਬ ਤੁਹਾਡੇ ਮੂਗੇ ਦੇ ਚਾਰੇ ਸੀਟਾਂ ਦੇ ਸਤਿਕਾਰਯੋਗ ਜਿਹੜੇ ਆਗੂ ਨੇ ਕਾਕਾ ਲੋਗੜ ਸਾਹਿਬ ਐਕਸਐਮਐਲਏ ਮਾਲਵੇ ਦਾ ਸੂਤ ਸਾਡੀ ਭੈਣ ਭਵਿੰਦਰ ਸਿੰਘ ਸਾਹੋਕੇ ਔਰ ਜਕਸੀਰ ਸਿੰਘ ਅਤੇ ਜੋ ਹੋਰ ਸਟੇਜ ਉੱਪਰ ਸਾਰੇ ਦਰਜਾ ਬਦਰਜਾ ਬੈਠੇ ਨੇ ਮੈਂ ਸਭ ਦਾ ਬਹੁਤ ਮਸ਼ਕੂਰ ਹਾਂ ਗੱਲ ਸੰਵਿਧਾਨ ਦੀ ਹੋ ਰਹੀ ਮੇਰੇ ਵੀਰੋ ਪਹਿਲੀ ਗੱਲ ਤਾਂ ਅੱਛੀ ਤਰ੍ਹਾਂ ਸਮਝੋ ਕਿ ਅੱਜ ਦੇਸ਼ ਵਿੱਚ ਹੀ ਸੰਵਿਧਾਨ ਦੀਆਂ ਤਾਂ ਜਿਓੜਾ ਦਿੱਤੀਆਂ ਗਈਆਂ ਕੱਲਾ ਇੱਕ ਬੰਦਾ ਵਾ ਜਿਹੜਾ ਦਮ ਰੱਖ ਕੇ ਲੜਾਈ ਲੜ ਰਿਹਾ ਉਹ ਹੈ ਰਾਹੁਲ ਗਾਂਧੀ ਸਾਡਾ ਲੀਡਰ ਆਫ oppositon ਦੇਸ਼ ਮੱਧਰ ਦੇ ਉਤੇ ਜਿਹੜਾ ਮੋਦੀ ਦੀ ਤਾਨਾशाही ਦੇ ਖਿਲਾਫ ਲੜ ਰਿਹਾ ਚਾਰ ਇੰਪੋਰਟੈਂਟ ਥੰਮ ਘੇੜੇ ਗਏ ਨੇ ਜਮਹੂਰੀਅਤ ਤੇ ਜਿਹਨਾਂ ਵਿੱਚ ਆਪਾਂ ਕਹਿੰਨੇ ਪਾਰਲੀਮੈਂਟ ਇੱਕ ਥੰਮ ਆ ਜਿਹੜੀ ਅਫਸਰਸ਼ਾਹੀ ਐਗਜ਼ੀਕਟਿਵ ਇੱਕ ਥੰਮ ਆ ਜਿਹੜਾ ਮੀਡੀਆ ਤੇ ਪ੍ਰੈਸ ਇੱਕ ਥੰਮ ਆ ਤੇ ਇੱਕ ਜਿਹੜਾ ਜੱਜਾਂ ਦੀ ਪ੍ਰਣਾਲੀ ਜੁਡੀਸ਼ੀਅਲ ਜੁਡੀਸ਼ਰੀ ਇੱਕ ਥੰਮ ਆ ਅੱਜ ਕੀ ਹੋ ਰਿਹਾ ਵਾ ਕਿ ਸਾਰੇ ਥੰਮ ਬੀਜੇਪੀ ਦੀ ਕੇਂਦਰ ਸਰਕਾਰ ਨੇ ਹਾਈਜੈਕ ਕਰ ਲਏ ਨੇ ਅਗਰ ਕੋ ਮਾਰਾ ਮੋਟਾ ਬੱਚਾ ਜਿੱਥੇ ਥੋੜਾ ਬਹੁਤਾ ਇਨਸਾਫ ਦੀ ਕਿਰਨ ਨਜ਼ਰ ਆ ਰਹੀ ਆ ਉਹ ਕੇਵਲ ਸੁਪਰੀਮ ਕੋਰਟ ਉਹ ਵਿੰਡਿਆ ਵਾ ਥੱਲੇ ਜੱਜਸ ਵੀ ਵਿਚਾਰੇ ਛੋਟੀ ਛੋਟੀ ਗੱਲ ਤੋਂ ਛੋਟੀ ਛੋਟੀ ਰਿਲੀਫ ਦੇਣ ਤੋਂ ਡਰਦੇ ਨੇ ਮੀਡੀਆ ਬਹੁਤ ਪੂਰੀ ਤਰ੍ਹਾਂ ਗੋਦੀ ਮੀਡੀਆ ਸਾਰੀ ਦੁਨੀਆ ਜਾਣਦੀ ਆ ਜੋ ਸਰਕਾਰ ਫੀਡ ਕਰਦੀ ਆ ਉਹੀ ਛਾਪਿਆ ਜਾਂਦਾ ਆਪੋਜੀਸ਼ਨ ਨੂੰ ਬਲੈਕਆਊਟ ਕੀਤਾ ਜਾਂਦਾ ਅੱਗੇ ਅਫਸਰਸ਼ਾਹੀ ਗੋਡੇ ਤੇਕ ਚੁੱਕੀ ਆ ਉਹਨਾਂ ਦੀ ਕੋਈ ਰੀਡ ਦੀ ਹੱਡੀ ਨਹੀਂ ਕਿਤੇ ਇਨਸਾਫ ਦੇਣ ਜੋਗੇ ਨਹੀਂਗੇ ਚਾਹੇ ਕੋ ਵੱਡੇ ਤੋਂ ਵੱਡਾ ਆਈਐਸ ਅਫਸਰ ਹੋਵੇ ਤੇ ਚਾਹੇ ਕੋ ਵੱਡੇ ਤੋਂ ਵੱਡਾ ਆਈਪੀਐਸ ਅਫਸਰ ਅਗਲਾ ਤੁਹਾਡਾ ਆ ਗਿਆ ਜਿਹੜਾ ਪਾਰਲੀਮੈਂਟ ਆ ਤੁਸੀਂ ਸਾਰੇ ਦੇਖ ਰਹੇ ਹੋ ਕਿ ਪਾਰਲੀਮੈਂਟ ਕਹਵੇਂ ਰਾਹੁਲ ਗਾਂਧੀ ਦੀ ਗੱਲ ਨੂੰ ਦਬਾਇਆ ਜਾ ਰਿਹਾ ਕੁੱਚਲਾ ਕਿਵੇਂ ਬੀਜੇਪੀ ਦੇ ਜਿਹੜੇ ਟ੍ਰੈਜਰੀ ਬੈਂਚਸ ਸਪੀਕਰ ਸਮੇਤ ਪੱਕ ਪਾਕ ਕਰਕੇ ਇਸ ਦੇਸ਼ ਦੀ ਜਿਹੜਾ ਸੰਵਿਧਾਨ ਬਾਬਾ ਸਾਹਿਬ ਉਮੀਦ ਕਰਦਾ ਬਣਾਇਆ ਗਿਆ ਉਹਨੂੰ ਪੈੜਾ ਥੱਲੇ ਰੋਂਦਿਆ ਜਾ ਰਿਹਾ ਸਾਰੇ ਵੱਡੇ ਜਿਹੜੇ ਇੰਸਟੀਟਿਊਸ਼ਨ ਨੇ ਚਾਹੇ ਚੋਣ ਕਮਿਸ਼ਨ ਐ ਇਲੈਕਸ਼ਨ ਕਮਿਸ਼ਨ ਵਿੰਡਿਆ ਉਹ ਇਹਨਾਂ ਦੇ ਨਾਲ ਰੱਖ ਕੇ ਆ ਹੁਣ ਬਿਹਾਰ ਦੀ ਇਲੈਕਸ਼ਨ ਆ ਇੱਕ ਬਹੁਤ ਵੱਡਾ ਸਪੈਸ਼ਲ ਇੰਟੈਂਸਿਵ ਸਰਵੇ ਆਰਡਰ ਕਰਤਾ 4-5 ਕਰੋੜ ਵੋਟਾਂ ਕੱਟ ਦਿੰਗੇ ਪਿੱਛੇ ਮਹਾਰਾਸ਼ਟਰ ਦੀ ਇਲੈਕਸ਼ਨ ਹੋ ਕੇ ਈਦੀ ਆ ਉੱਥੇ ਹਰ ਹਲਕੇ ਦੇ ਵਿੱਚ ਅਸੈਂਬਲੀ ਚ ਲਗਭਗ 15-15 20-20 25-25 ਹਜ਼ਾਰ 10-10 ਹਜ਼ਾਰ ਲਾਸਟ ਪਰੇ ਤੇ ਵੋਟ ਜਿਹੜੀ ਆ ਉਹ ਕੱਟ ਦਿੱਤੀ ਤੇ ਨਵੀਆਂ ਬਣਾਈਆਂ ਗਈਆਂ ਇਲੈਕਸ਼ਨ ਕਮਿਸ਼ਨ ਮਿਲੀਪੋਗਤ ਵਿੱਚ ਆ ਗਿਆ ਮੇਰੇ ਵੀਰੋ ਇਸੇ ਤਰ੍ਹਾਂ ਹੀ ਸੀਬੀਆਈ ਤੇ ਈਡੀ ਦੇਖੋ ਸੀਬੀਆਈ ਤੇ ਈਡੀ ਦਾ ਮਕਸਦ ਹੈ ਕਿ ਜਿਹੜੇ ਲੋਕ ਕਾਰੋਬਾਰੀ ਨੇ ਜਿਹੜੇ ਇਸ ਦੇਸ਼ ਦੇ ਖਜ਼ਾਨੇ ਦੀ ਲੁੱਟ ਕਰ ਰਹੇ ਨੇ ਫਾਈਨੈਂਸ਼ੀਅਲ ਇਕਨੋਮਿਕ ਫਰਾਡ ਕਰ ਰਹੇ ਨੇ ਧੋਖਾਧੜੀ ਕਰ ਰਹੇ ਨੇ ਇਹ सीबीआई ਤੇ ਈਡੀ ਉਹਨਾਂ ਲਈ ਬਣੀ ਆ ਪਰ ਕਿੱਥੇ ਵਰਤੀ ਜਾ ਰਹੀ ਆ ਜਿੰਨੇ ਉੱਤੋਂ ਸ਼ੁਰੂ ਕਰ ਲੋ ਜੰਮੂ ਕਸ਼ਮੀਰ ਤੋਂ ਜਿੰਨੇ ਉੱਥੋਂ ਲੈ ਕੇ ਥੱਲੇ ਤਾਮਿਲਨਾਡੂ ਤੱਕ ਜਿਹੜੇ ਵਿਰੋਧੀ ਤੇ ਦੇ ਲੀਡਰ ਨੇ ਸਾਰਿਆਂ ਦੇ सीबीआई ਤੇ ਈਡੀ ਦਾ ਪਰਚਾ ਕੱਲ ਪਰਸੋ ਬੇਸ਼ ਬਘੇਰ ਫਾਰਮਰ ਚੀਫ ਮਿਨਿਸਟਰ ਛੱਤੀਸਗੜ੍ਹ ਕਿਉਂਕਿ ਪੰਜਾਬ ਦੇ ਇੰਚਾਰਜ ਨੇ ਔਰ ਪੰਜਾਬ ਦੀ ਇਲੈਕਸ਼ਨ 2027 ਹੋਣ ਜਾ ਰਹੀ ਆ ਉਹਨੂੰ ਦਬਾਉਣ ਵਾਸਤੇ ਕੱਲ ਉਹਦੇ ਨੌਜਵਾਨ ਬੱਚੇ ਨੂੰ ਮੁੰਡੇ ਨੂੰ ਅਰੈਸਟ ਕਰ ਲਿਆ ਤੁਹਾਨੂੰ ਲੱਗਦਾ ਮੈਂ ਕੋਈ ਕਾਰੋਬਾਰੀ ਆ ਤੁਹਾਨੂੰ ਲੱਗਦਾ ਮੈਂ ਕੋਈ ਧੋਖਾਧੜੀ ਕਰਦਾ ਕੋਈ ਗਲਤ ਕੰਮ ਕਰਦਾ ਅਸੀਂ ਤਾਂ ਖੇਤੀਬਾੜੀ ਕਰਨ ਵਾਲੇ ਬੰਦੇ ਮੇਰੇ ਤੇ ਵੀ ਐਡੀ ਦਾ ਪਰਚਾ ਦਰਜ ਕਰਕੇ ਮੈਨੂੰ ਪਟਿਆਲਾ ਦੇ ਜੇਲ੍ਹ ਦੇ ਵਿੱਚ ਰੱਖਿਆ ਗਿਆ ਮਕਸਦ ਕੀ ਆ ਕਿ ਸੀਬੀਆਈ ਤੇ ਐਡੀ ਦੇ ਰਖੜੀਏ ਜੋ ਦੇਸ਼ ਵਿੱਚ ਆਵਾਜ਼ ਉੱਠਦੀ ਸਰਕਾਰ ਦੇ ਖਿਲਾਫ ਇਹਨੂੰ ਕੁਚਲਿਆ ਜਾਵੇ ਇਨੂੰ ਰੋਟਿਆ ਜਾਵੇ ਇਹਨਾਂ ਤੇ ਪਰਚੇ ਦਰਜ ਕਰੋ ਕਿਸੇ ਭਾਜਪਾ ਦੇ ਅਧਿਕਾਰੀ ਤੇ ਜਿਹੜੇ ਵੱਡੇ ਵੱਡੇ ਕਾਰੋਬਾਰੀ ਨੇ ਟਾਸਲਿਸਟ ਨੇ ਜਿਹੜੇ ਵਪਾਰ ਦੀ ਪਾਰਟੀ ਆ ਇੱਕ ਬੰਦੇ ਦੇ ਉੱਤੇ ਸੀਬੀਆਈ ਆਈਡੀ ਨੇ ਪਰਚਾ ਦਰਜ ਕੀਤਾ ਇੱਕ ਬੰਦੇ ਨੇ ਮੇਰੇ ਵੀਰੋ ਅਡਾਨੀ ਤੇ ਬਾਨੀ ਫਿਰ ਇਸ ਦੇਸ਼ ਦੇ ਵੱਡੇ ਬਹੁਤ ਵੱਡੇ ਕਾਰਪੋਰੇਟ ਘਰਾਣੇ ਨੇ ਉਹ ਇਸ ਦੇਸ਼ ਦੀ ਰਾਜਨੀਤੀ ਨੂੰ ਚਲਾ ਰਹੇ ਨੇ ਇਹ ਤਾਂ ਹੋ ਗਈ ਸੈਂਟਰ ਦੀ ਗੱਲ ਆ ਬੋਕਰ ਕੀ ਕਰ ਰਹੀ ਐ ਇੱਥੇ ਦੱਸੋ ਮੈਨੂੰ ਜਰਾ ਆ ਕੇਜਨੀਵਾਲ ਰੋਜ਼ ਚੱਕਾ ਮਾਰਦਾ ਕੋਠੇ ਤੇ ਚੜ ਕੇ ਸਸੋਡੀਆਂ ਜੈਨ ਆਕੇ ਦਿੱਲੀ ਮੇਂ ਹਮਾਰੇ ਖਿਲਾਫ ਪਰਚੇ ਦਰਜ ਕੀਏ ਜਾ ਰਹੇ ਹੈਂ ਝੂਠੇ ਹਮਾਰੇ ਕੋ ਇਡੀ ਔਰ ਸੀਬੀਆਈ ਅੰਦਰ ਡਾਬ ਰਹੀ ਹੈ ਹਾਲਾਂਕਿ ਉੱਥੇ ਉਹਨਾਂ ਦੇ ਖਿਲਾਫ ਬੜੇ ਪੁਖਤਾ ਇਨਜ਼ਾਮ ਨੇ 2000 ਕਰੋੜ ਰੁਪਏ ਦਾ ਘੁਟਾਲਾ ਕੋਈ ਛੋਟਾ ਨਹੀਂ ਹੁੰਦਾ ਸ਼ਰਾਬ ਦਾ ਇੱਥੇ ਦੂਜਿਆਂ ਨੂੰ ਡਰਗ ਮਾਫੀਆ ਕਹਿੰਦੇ ਨੇ ਕੈਜੀ ਵਾਲ ਨੂੰ ਪੁੱਛਣਾ ਚਾਹਣਾ ਕਿ ਸ਼ਰਾਬ ਡਰੱਗ ਨਹੀਂ ਹੈ ਕਿਆ 2000 ਕਰੋੜ ਦਾ ਤੇ 1.5 ਸਾਲ ਅੰਦਰ ਜੇਲ੍ਹ 'ਚ ਸੁਪਰੀਮ ਕੋਰਟ 'ਤੋ ਜਾ ਕੇ ਜਵਾਨਤਾ ਹੁੰਦੀਆਂ ਤੇ ਉੱਥੇ ਭਾਜਪੀ ਨੂੰ ਕਹਿੰਦੇ ਆ ਤਾਨਾਸ਼ਾ ਇੱਥੇ ਉਹਦੋਂ ਫੱਤ ਤੁਰੋ ਪੀਓ ਪੁਲਿਸ ਦਾ ਵਿਜੀਲੈਂਸ ਦਾ ਆਪਣੇ ਸਰਕਾਰੀ ਹਮਲੇ ਦਾ ਕਰਕੇ ਤੇ ਦਮਨ ਚੱਕਰ ਚਲਾਇਆ ਸਾਰਿਆਂ ਤੇ ਉੱਥੇ ਕਹਿੰਦੇ ਗੋਡੀ ਮੀਡੀਆ ਇੱਥੇ ਪੰਜਾਬ ਦੇ ਵਿੱਚ ਮੇਰੇ ਵੀਰੋ ਆ ਮੈਂ ਬੋਲ ਰਿਹਾ ਤੁਹਾਨੂੰ ਕਿਸੇ ਅਖਬਾਰ ਵਿੱਚ ਮੈਂ ਨਜ਼ਰ ਨਹੀਂ ਆਊਂਗਾ ਤੁਹਾਨੂੰ ਕਿਸੇ ਮੇਨਸਟ੍ਰੀਮ ਟੀਵੀ ਦੇ ਉੱਤੇ ਮੈਂ ਨਜ਼ਰ ਨਹੀਂ ਆਊਂਗਾ ਜੇ ਤਾਂ ਵਾਹਿਗੁਰੂ ਕਰਕੇ ਆ ਸਾਡਾ ਜਿਹੜਾ ਸੋਸ਼ਲ ਮੀਡੀਆ ਇਹ ਸਾਨੂੰ ਬਚਾਰਿਆ ਤਾਂ ਤੁਹਾਨੂੰ ਨਜ਼ਰ ਆ ਰਹੇ ਸਾਰਾ ਮੀਡੀਆ ਕੇਜਰੀਵਾਲ ਨੇ ਹਾਈਜੈਕ ਕਰਕੇ ਖਰੀਦ ਕੇ ਬਾਵਾ ਮਰੋੜ ਕੇ ਤਮਕਾਹਾ ਕੇ ਆਪਣੇ ਕਬਜ਼ੇ 'ਚ ਕੀਤਾ ਫਿਰ ਮੋਦੀ ਤੇ ਕੇਜਰੀਵਾਲ ਦੀ ਰਾਜਨੀਤੀ ਵਿੱਚ ਕੀ ਫਰਕ ਹੈ ਮੈਂ ਇੱਕ ਪਰਚੇ ਦੀ ਗੱਲ ਕਰ ਰਿਹਾ ਸੀ ਕਿੰਨੇ ਪਰਚੇ ਕੀਤੇ ਮੇਰੇ ਤੇ ਐਨਡੀਪੀਐਸ ਦਾ ਕੇਸ 9 ਸਾਲ ਪੁਰਾਣਾ ਜਿਹਦੇ ਜੀ ਭਗਵਾਨ ਜੀ ਮੇਰੇ ਹੱਕ ਚ ਗਵਾਹੀ ਜ਼ਿੰਦਾ ਵਾ 2017 ਉਸੇ ਪਰਚੇ ਵਿੱਚ ਚੱਕ ਕੇ ਮੈਨੂੰ ਜੇਲ੍ਹ ਵਿੱਚ ਛੱਡ ਦਿੱਤਾ ਮੇਰੇ ਵੀਰੋ 9 ਸਾਲ ਪੁਰਾਣਾ ਕਾਂਗਰਸ ਦੇ ਤਰਜਨਾ ਐਮਐਲਏ ਤੇ ਮੰਤਰੀਆਂ ਦੇ ਖਿਲਾਫ ਜਾਂਚ ਆਪ ਲੀਡਰ ਆਫ ਆਪੋਜੀਸ਼ਨ ਬੈਠੇ ਕੀ ਇਸ ਦੇਸ਼ ਵਿੱਚ ਬੋਲਣਾ ਗੁਨਾਹ ਵਾ ਸਿਰਫ ਵਰਤਾਪ ਸਿੰਘ ਬਾਜਵਾ ਨੇ ਕੀ ਕਿਹਾ ਕਿ ਲੋਨ ਡੋ ਦੇ ਖਰਾਬ ਹੈ ਪੰਜਾਬ ਦਾ ਬਾਹਰੋਂ ਇੱਥੇ ਬੰਬ ਆਏ ਨੇ ਇਹ ਬੰਬ ਸਾਡਾ ਨੁਕਸਾਨ ਨਾ ਕਰਦੇ ਪਰ ਚਦਰਜ ਕਰ ਦਿੱਤਾ ਉਹਦੇ ਤੇ ਮਤਲਬ ਜਿਹੜੇ ਮੋਦੀ ਨੂੰ ਕਹਿੰਦੇ ਨੇ ਬੀਜੇਪੀ ਨੂੰ ਕਹਿੰਦੇ ਨੇ ਤਾਨਾਸ਼ਾ ਉਹ ਪੰਜਾਬ ਦੇ ਵਿੱਚ ਕੀ ਕਰ ਰਹੇ ਨੇ ਮੇਰੇ ਵਿੱਚ ਔਰ ਇੱਥੇ ਹੀ ਨਹੀਂ ਬਿਨਾ ਪੁੱਛੇ ਸਟੇਜ ਤੋਂ ਲੈ ਕੇ ਥੱਲੇ ਤੱਕ ਮੈਂ ਦਾਅਵੇ ਨਾ ਕਹਿ ਸਕਦਾ ਕਿ ਪਤਾ ਨਹੀਂ ਕਿੰਨੇ ਸਰਪੰਚ ਕਿੰਨੇ ਕਾਉਂਸਲਰ ਜਿਨ੍ਹਾਂ ਦੇ ਝੂਠੇ ਮਕਦਮੇ ਚੱਜ ਹੋਏ ਨੇ ਲੈ ਮੈਂ ਇੱਕ ਗਵਾਹੀ ਦੇਣਾ ਆਇਆ ਤੁਹਾਡੇ ਕੋਲ ਆ ਸਾਰੀ ਲੀਡਰਸ਼ਿਪ ਬੈਠੀ ਆ ਆਪਾਂ ਇਹਨਾਂ ਤੋਂ ਪ੍ਰਣ ਲੈਣਾ ਕਿ ਵਾਹਿਗੁਰੂ ਕਰੇ ਸਾਡੀ ਸਰਕਾਰ ਬਣੇ 2027 ਚ ਜੇ ਸਰਕਾਰ ਆਪਣੀ ਕਾਂਗਰਸ ਦੀ ਹੁੰਦੀ ਸਭ ਤੋਂ ਪਹਿਲਾਂ ਇੱਕ ਬਦਲਾ ਖੋਰੀ ਦੇ ਖਿਲਾਫ ਇਨਸਾਫ ਦਾ ਕਮਿਸ਼ਨ ਬਣਾਇਆ ਜਾਵੇਗਾ ਜਿੰਨੇ ਪਰਚੇ ਝੂਠੇ ਦਰਜ ਕੀਤੇ ਗਏ ਨੇ ਉਹ ਨਾ ਸਿਰਫ ਰੱਦ ਕਰਾਂਗੇ ਜਿਨ੍ਹਾਂ ਨੇ ਕਰਵਾਏ ਨੇ ਆਈ ਕਨਸਟੀਟਿਊਸ਼ਨ ਸੰਵਿਧਾਨ ਸੈਕਸ਼ਨ 182 182 ਦੇ ਤਹਿਤ ਉਲਟੇ ਪਰਚੋਨਾਂ ਤੇ ਦਰਜ ਕਰਵਾਵਾਂਗੇ ਤਾਂ ਕਿ ਇਹ ਬਦਲਾਖੋਰੀ ਦੀ ਰਵਾਇਤ ਨੂੰ ਪੰਜਾਬ ਦੇ ਵਿੱਚ ਫੱਲ ਪਾਈ ਜਾ ਸਕੇ ਇੱਕ ਵਾਰੀ ਇਸ ਦਾ ਜਿਕੜਾ ਛੱਡੋ ਤੇ ਹੱਥ ਮੈਂ ਬੇਨਤੀ ਕਰੂੰਗਾ ਜੇ ਮੇਰੇ ਮੱਤੇ ਨਾਲ ਸਹਿਮਤ ਆ ਤੇ ਲੀਡਰਸ਼ਿਪ ਨੂੰ ਬੇਨਤੀ ਕਰੂੰਗਾ ਇੱਕ ਵਾਰ ਜ਼ਰੂਰ ਮਤਾ ਪਾਸ ਕਰੋ ਬੋਲੇ ਸੋਨ ਹਾਜ ਸਮਝ ਆ ਗਿਆ ਨਿਕਾ ਸਾਊਂਡ ਵੀ ਪਾੜਾ ਅੱਜ ਇੱਕ ਗੱਲ ਮੈਂ ਤਾਂ ਹੋਰ ਸਾਰੇ ਜੱਟ ਜ਼ਿਮੀਂਦਾਰ ਕਿਸਾਨ ਬੈਠੇ ਆ ਜਰਾ ਟਿਕ ਜੋ ਇੱਕ ਮਿੰਟ ਜਰਾ ਸਾਰੇ ਕਿਸਾਨ ਬੈਠੇ ਆਪਾਂ ਆ ਬੋਕਰ ਝੂਠੇ ਬੇਈਮਾਨ ਦਲਾਲ ਕਮਿਸ਼ਨ ਖੋਰ ਜਿਨ੍ਹਾਂ ਤੇ 2-2000 ਕਰੋੜ ਦੀ ਐਫਆਈਆਰ ਹੁਣ ਅਗਲੀ ਹੋਣ ਜਾ ਰਹੀ ਆ ਕਲਾਸਰੂਮ ਕੋਟਾਲੇ ਦੀ ਤੇ ਤਿੰਨ ਵਰਸੇ ਕੱਲ ਈਦੇ ਹੋਰ ਦਰਜ ਕੀਤੇ ਨੇ ਜਦੋਂ ਇਹਨਾਂ ਨੇ ਦੇਖਿਆ ਕਿ ਸਾਡਾ ਪੰਜਾਬ ਦੇ ਵਿੱਚ ਕੰਮ ਤਮਾਮ ਹੋ ਗਿਆ ਸਾਰੀ ਜਨਤਾ ਸਾਡੇ ਖਿਲਾਫ ਹੋ ਚੁੱਕੀ ਆ ਅਸੀਂ ਜਾਣਦੇ ਚੰਦੇ ਪੰਜਾਬ ਨੂੰ ਜਿੰਨਾ ਡੁੱਟ ਹੋ ਸਕਦਾ ਡੁੱਟ ਹੋ ਸਕਦਾ ਲੁੱਟ ਕੇ ਪੰਜਾਬ ਦਾ ਖਜ਼ਾਨਾ ਉਹ ਆਪਣੀਆਂ ਜੇਬਾਂ ਕਰ ਦਈਏ 25000 ਏਕੜ ਨਿਹਾੜੇ ਦੀ ਜ਼ਮੀਨ ਕਿਸ ਨੇ ਮੰਗੀ ਅਰਬਨ ਸਟੇਟ ਦੱਸੋ ਆ ਸਾਰੇ ਤੁਸੀਂ ਬੈਠੇ ਹੋ ਇੱਕ ਬੰਦਾ ਪੇਸ਼ ਕਰ ਦਿਓ ਜਿਹਨੇ ਕਿਹਾ ਹੋਵੇ ਕਿ 25000 ਏਕੜ ਵਿੱਚ ਸਾਨੂੰ ਅਰਬਨ ਸਟੇਟ ਬਣਾ ਕੇ ਦੇ ਉਹ ਲੁਦਾਰ ਨਹੀਂ ਚਾਰ ਪਿੰਡ ਮੁਕੇ ਸੱਤ ਤਮਾਮ ਦਿੱਲੀੋਂ ਬੈਠੇ ਲਾਲੇ ਜਿਹੜਾ ਲਾਲਾ ਹੈ ਕੇਚਰੀਔਰ ਇਹਦੀ ਇਹਦੀ ਚਾਲ ਕਿ ਕਿਸੇ ਤਰੀਕੇ ਨਾਲ ਬੋਲਣਾ ਕਿਸੇ ਤਰੀਕੇ ਨਾਲ ਅਸੀਂ ਜਾਂਦੇ ਜਾਂਦੇ 25000 ਏਕੜ ਦਾ ਇੱਕ ਵੱਡਾ ਲੈਂਡ ਮਾਫੀਆ ਨਾਲ ਮਿਲ ਕੇ ਘੱਟੋ ਘੱਟ 15-20000 ਕਰੋੜ ਰੁਪਏ ਕਮਾ ਕੇ ਲੈ ਜੀਏ ਮੇਰੇ 25000 ਦਿਖਾਣੇ ਨਹੀਂ ਤੇ ਮੁਗਾ ਸਮੇਤ ਤੇ ਹਮਸਰ ਸਮੇਤ ਤੇ ਤਰਨਤਾਰਨ ਸਵੇ 40000 ਏਕੜ ਕੁੱਲ ਰਕਬਾ ਤੁਹਾਡਾ ਖੋਲ ਜਾ ਰਹੀ ਆ ਆ ਬੋਕਰ ਪਾਰਟੀ ਦੀ ਸਰਕਾਰ 40000 ਏਕੜ ਜਿਹੜੀ ਕਿਸੇ ਨੇ ਮੰਗਿਆ ਨਹੀਂ ਅਰਬਨ ਸਟੇਟ ਰੇੜਾ ਕਿਹਨਾਂ ਨੇ ਇੱਥੇ ਕਿਨੇ ਰੇੜਾ ਆਣ ਕੇ ਗੈਰ ਪੰਜਾਬੀਆਂ ਨੇ ਸਾਡੇ ਬੱਚੇ ਵਿਦੇਸ਼ਾਂ ਜਾ ਰਹੇ ਨੇ ਭੁੱਖੇ ਨੇ ਬੋਕਰੀਆਂ ਨਹੀਂ ਮਿਲਦੀਆਂ ਉਹ ਵਿਚਾਰੇ ਵਿਦੇਸ਼ਾਂ 'ਚ 25 25 50 50 ਲੱਖ ਖਰਚ ਕੇ ਜਾ ਰਹੇ ਅਰਬਨ ਸਟੇਟਿੰਗ ਘਾਣੇ ਵਿੱਚ ਖਿਚਰੀਵਾਲ ਭਗਵੰਤ ਮਾਨ ਮੈਂ ਪੁੱਛਣਾ ਚਾਹਣਾ ਰਹਿਣਾ ਕਿੰਨੇ ਆ ਗੈਰ ਪੰਜਾਬੀਆਂ ਨੇ ਤੁਹਾਨੂੰ ਪਤਾ ਤੁਹਾਡੇ ਦੇ ਰਾਜ ਕੌਣ ਕਰ ਰਿਹਾ ਖਿਚਰੀਵਾਲ ਗੈਰ ਪੰਜਾਬੀ ਸਿਸੋਡੀਆਂ ਗੈਰ ਪੰਜਾਬੀ ਸਾਡਾ ਡੀ.ਸੀ.ਪੀ ਪੰਜਾਬ ਦਾ ਗੈਰ ਪੰਜਾਬੀ ਸਾਡਾ ਬੁਖਸਕੱਤਰ ਪੰਜਾਬ ਦਾ ਗੈਰ ਪੰਜਾਬੀ ਸਾਡਾ ਹੋਮ ਸਕੱਤਰ ਗ੍ਰਹਿ ਸਕੱਤਰ ਗੈਰ ਪੰਜਾਬੀ ਸਾਡੇ ਪੋਲੂਸ਼ਨ ਕੰਟਰੋਲ ਬੋਰਡ ਜਨੇ ਗੋਪਾਲ ਇੰਡਸਟਰੀ ਦਾ ਕੀ ਅਗਰ ਰੱਖਣੀਆਂ ਰੇ ਨੂੰ ਕੁਫਤਾ ਤੇ ਲਿਓ ਲੈ ਕੇ ਚੈਰ ਪਰਸੈਂਟ ਬਣਾਤੀ ਸਾਡਾ ਇੰਡਸਟਰੀ ਦਾ ਡਿਪਾਰਟਮੈਂਟ ਦੀ ਕਾਰਪੋਰੇਸ਼ਨ ਦਾ ਚੇਅਰਮੈਨ ਦੀਪਕ ਚੋਹਾਨ ਉੱਤਰ ਪ੍ਰਦੇਸ਼ ਦਾ ਸਾਡੇ ਇਲਾਕੇ ਦੁੱਖਿਆ ਕਿ ਭਗਵੰਤ ਮਾਨ ਦੇ ਵਿੱਚ ਰੀੜ ਦੀ ਹੱਡੀ ਹੈ ਨਹੀਂ ਮੈਂ ਤਾਂ ਬਾਈ ਚ ਕਹਿੰਦਾ ਸੀਗਾ ਬਚ ਜੋ ਜੇ ਬਚ ਸਕਦੇ ਹੋ ਇਹ ਸਰਕਾਰ ਦਿੱਲੀੋਂ ਚੱਲੇ ਸਮਾਜ ਇਜਾਜ਼ਤ ਨਹੀਂ ਦਿੰਦਾ ਅਗਲਾ ਮਤਾਂ ਲੀਡਰਸ਼ਿਪ ਨੂੰ ਮੇਰੀ ਬੇਨਤੀ ਆ ਅਸੀਂ ਲੋਕਾਂ ਨੂੰ ਸਮਰਪਟਾਂ ਵਾਇਗਰੂ ਕਰੇ ਸਾਡੀ ਸਰਕਾਰ ਬਣੇ ਸਭ ਤੋਂ ਪਹਿਲਾ ਇਹ ਵੀ ਫੈਸਲਾ ਹੋਊਗਾ ਕਿ ਜਿੰਨੀ ਜ਼ਮੀਨ ਆਮ ਆਦਮੀ ਪਾਰਟੀ ਦੀ ਸਰਕਾਰ ਠੱਗੀ ਠੋਰੀ ਨਾਲ ਉਹ ਸਾਰੀ ਅਕਵਾਇਰ ਕਰਨ ਜਾ ਰਹੀ ਹੈ ਪਹਿਲਾ ਕੰਮ ਹੋ ਕਾਂਗਰਸ ਸਰਕਾਰ ਦਾ ਕਿ ਅਸੀਂ ਇਸ ਸਾਰੇ ਫੈਸਲੇ ਨੂੰ ਮੂ ਦੋਰ ਹਟ ਕਰ ਦੇਾਂਗੇ ਔਰ ਵਿਜੀਲੈਂਸ ਦੀ ਜਾਂਚ ਲਾਵਾਂਗੇ ਜਿਨ੍ਹਾਂ ਨੇ ਇਹ ਮਨਸੂਬੇ ਬਣਾਏ ਨੇ ਮੈਂ ਛੱਡਦਾ ਨਾਰਾ ਸ਼ਰਮ ਬੇਤੀ ਸਟੇਜ ਤੇ ਵੀ ਮੈਂ ਦੇਖ ਨਹੀਂ ਸਕ ਰਿਹਾ ਤੁਹਾਨੂੰ ਤਾਂ ਦੇਖ ਸਕਦਾ ਹੁਣ ਛੱਡੋ ਹਲਚਕਾਰਾਂ ਤੇ ਹੱਥ ਉੱਤੇ ਕਰੋ ਬੋਲੇ ਸੋ ਨਿਹਾਲ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ